ਹਰਿਆਵਲ ਪੰਜਾਬ ਵੱਲੋਂ ਅੱਜ ਸਥਾਨਕ ਸ਼ੂਰ ਹਸਪਤਾਲ ਖਜ਼ਾਨਾ ਗੇਟ ਦੇ ਸੈਮੀਨਾਰ ਹਾਲ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਚੇਚੇ ਤੌਰ ਤੇ ਪੰਜਾਬ ਦੇ ਸਹਿ ਸੰਯੋਜਕ ਸੰਦੀਪ ਸਲਹੋਤਰਾ, ਜ਼ਿਲ੍ਹਾ ਸੰਯੋਜਕ ਅੰਮ੍ਰਿਤਸਰ ਪ੍ਰੋਫੈਸਰ ਰਜੀਵ ਸ਼ਰਮਾ, ਡੀਏਵੀ ਸੰਸਥਾ ਨਵੀਂ ਦਿੱਲੀ ਦੇ ਖਜ਼ਾਨਚੀ ਸ਼੍ਰੀ ਜੇਪੀ ਸੂਰ, ਪੰਜਾਬ ਦੇ ਐਨਜੀਓ ਪ੍ਰਮੁੱਖ ਦਲਜੀਤ ਸਿੰਘ ਕੋਹਲੀ, ਉੱਘੀ ਧਾਰਮਿਕ ਅਤੇ ਸਮਾਜਿਕ ਸੇਵੀ ਹਸਤੀ ਸਰਦਾਰ ਕੁੱਲਾ ਜੀ, ਉੱਘੀ ਸਮਾਜ ਸੇਵਿਕਾ ਸ਼੍ਰੀਮਤੀ ਸਵਰਾਜ ਗਰੋਵਰ, ਸਮਾਜ ਸੇਵਕ ਸ਼੍ਰੀ ਸੁਨੀਲ ਚੋਪੜਾ, ਸੰਤੋਸ਼ੀ ਮਾਤਾ ਮੰਦਰ ਕਮੇਟੀ ਦੇ ਪ੍ਰਬੰਧਕ ਰਜੇਸ਼ ਕੁੰਡਲ ਆਦਿ ਸ਼ਾਮਲ ਹੋਏ। ਪ੍ਰੈਸ ਨੂੰ ਸੰਬੋਧਨ ਕਰਦਿਆਂ ਸੰਦੀਪ ਸਲੋਤਰਾ ਤੇ ਦਲਜੀਤ ਸਿੰਘ ਕੋਹਲੀ ਨੇ ਕਿਹਾ ਕਿ ਹਰਿਆਵਲ ਪੰਜਾਬ ਵਾਤਾਵਰਣ ਤੇ ਸੰਭਾਲ ਲਈ ਲਗਾਤਾਰ ਪੂਰੇ ਦੇਸ਼ ਵਿੱਚ ਕੰਮ ਕਰ ਰਿਹਾ ਹੈ, ਜਿਸ ਵਿੱਚ ਸਮਾਜਿਕ, ਧਾਰਮਿਕ ਅਤੇ ਵੱਡੀਆਂ ਵਿੱਦਿਅਕ ਸੰਸਥਾਵਾਂ ਆਪਣਾ ਪੂਰਾ ਸਹਿਯੋਗ ਦੇ ਰਹੀਆਂ ਹਨ। ਉਨ੍ਹਾਂ ਕਿਹਾ ਕਿ ਹਰਿਆਵਲ ਪੰਜਾਬ ਵੱਲੋਂ ਵਾਤਾਵਰਣ ਸੰਭਾਲ ਗਤੀਵਿਧੀਆਂ ਨੂੰ ਅੱਗੇ ਵਧਾਉਂਦੇ ਹੋਏ ਇੱਕ ਥੈਲਾ ਇੱਕ ਥਾਲੀ ਮੁਹਿੰਮ ਦੌਰਾਨ ਪ੍ਰਯਾਗਰਾਜ ਮਹਾਂਕੁੰਭ ਵਿੱਚ ਵਾਤਾਵਰਣ ਗਤੀਵਿਧੀ ਦੀ ਇੱਕ ਬੈਗ ਇੱਕ ਪਲੇਟ ਮੁਹਿੰਮ ਤੇ ਸਾਫ਼ ਮਹਾਂਕੁੰਭ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਹਰਿਆਵਲ ਪੰਜਾਬ ਵਾਤਾਵਰਣ ਗਤੀਵਿਧੀ ਨੇ ਗ੍ਰੀਨ ਮਹਾਂਕੁੰਭ ਮੁਹਿੰਮ ਦੌਰਾਨ 11 ਲੱਖ ਪਲੇਟਾਂ, 11 ਲੱਖ ਗਲਾਸ ਅਤੇ 20 ਲੱਖ ਬੈਗ ਵੰਡ ਵਾਤਾਵਰਣ ਨੂੰ ਸ਼ੁੱਧ ਰੱਖਣ ਵਿੱਚ ਵੱਡਾ ਯੋਗਦਾਨ ਪਾਇਆ ਹੈ, ਜਿਸ ਵਿੱਚ ਪੰਜਾਬ ਨੇ ਮਹਾਂਕੁੰਭ ਮੁਹਿੰਮ ਲਈ 27,000 ਪਲੇਟਾਂ, 16,000 ਗਲਾਸ ਅਤੇ 1 ਲੱਖ ਬੈਗ ਭੇਜੇ ਹਨ। ਉਨ੍ਹਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਹੁਣ ਹਰਿਆਵਲ ਪੰਜਾਬ ਯਾਨੀ ਵਾਤਾਵਰਣ ਗਤੀਵਿਧੀ ਦੁਆਰਾ ਹਰਿਆਵਲ ਮਹਾਸ਼ਿਵਰਾਤਰੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਇਸ ਤਹਿਤ ਹਰ ਤਰ੍ਹਾਂ ਦੇ ਧਾਰਮਿਕ ਅਦਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਵੇਗੀ ਕਿ ਉਹ ਡਿਸਪੋਜ਼ਲ ਸਮਾਨ ਦੀ ਵਰਤੋਂ ਨਾ ਕਰਨ ਅਤੇ ਇਸ ਦੀ ਬਜਾਏ ਪੱਤਿਆਂ ਦੀਆਂ ਪਲੇਟਾਂ ਜਾਂ ਸਟੀਲ ਦੇ ਭਾਂਡਿਆਂ ਦੀ ਵਰਤੋਂ ਕਰਨ। ਅਸੀਂ ਸਾਰੀਆਂ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਹਰ ਤਰ੍ਹਾਂ ਦੇ ਧਾਰਮਿਕ ਤਿਉਹਾਰਾਂ ਅਤੇ ਭੰਡਾਰਿਆਂ ਵਿੱਚ ਸਿਰਫ ਸਟੀਲ ਦੇ ਭਾਂਡਿਆਂ ਦੀ ਹੀ ਵਰਤੋਂ ਕੀਤੀ ਜਾਵੇ।
ਮੈਂ ਸੰਦੀਪ ਸਲੋਤਰਾ, ਹਰਿਆਵਲ ਪੰਜਾਬ ਯਾਨੀ ਕਿ ਪਰਿਆਵਰਨ ਗਤੀਵਿਧੀ ਦਾ ਪ੍ਰਾਂਤ ਸਹਿ ਸੰਯੋਜਕ। ਅਸੀਂ ਅੱਜ ਹਰਿਆਵਲ ਪੰਜਾਬ ਦੇ ਵੱਲੋਂ ਸਾਡੇ ਇਸ ਜ਼ਿਲ੍ਹੇ ਦੇ, ਅੰਮ੍ਰਿਤਸਰ ਜ਼ਿਲ੍ਹੇ ਦੇ ਜ਼ਿਲ੍ਹਾ ਸੰਯੋਜਕ ਡਾਕਟਰ ਰਾਜੀਵ ਸ਼ਰਮਾ ਜੀ ਦੀ ਅਗਵਾਈ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦਾ ਮਕਸਦ ਆਪਣੇ ਚੌਗਿਰਦੇ ਨੂੰ, ਆਪਣੇ ਵਾਤਾਵਰਨ ਨੂੰ, ਆਪਣੇ ਘਰ ਨੂੰ, ਆਪਣੇ ਆਫਿਸ ਨੂੰ ਪਰਿਆਵਰਨ ਦੇ ਅਨੁਕੂਲ ਕਿੱਦਾਂ ਬਣਾਈਏ, ਇਸ ਤੇ ਜਿਹੜਾ ਵਿਚਾਰ ਹੈ ਉਹ ਆਪਣਾ ਸਾਡਾ ਵਿਚਾਰ ਜਿਹੜਾ ਸਮਾਜ ਤੱਕ ਪਹੁੰਚਾਉਣ ਦੇ ਲਈ ਅਸੀਂ ਹਰਿਤ ਮਹਾਕੁੰਭ ਦੇ ਲਈ ਬੜਾ ਸੁਚੱਜੇ ਜਿਹੜੇ ਆ ਉਹ ਆਪਣੇ ਯਤਨ ਕੀਤੇ ਤੇ ਉਹਨਾਂ ਯਤਨਾਂ ਦੇ ਅੰਦਰ ਸਾਨੂੰ ਬੇਹੱਦ ਕਾਮਯਾਬੀ ਮਿਲੀ। ਅੱਜ ਕੁੰਭ ਮੇਲੇ ਦੇ ਅੰਦਰ ਜਿਹੜਾ ਕੂੜਾ ਕਰਕਟ ਹੈ ਜਾਂ ਗੰਦਗੀ ਹੈ, ਉਹਨੂੰ ਲਗਭਗ 70% ਘੱਟ ਕਰਨ ਵਿੱਚ ਸਹਾਈ ਹੋਇਆ ਸਾਡਾ ਅਭਿਆਨ। ਔਰ ਇਹਦੇ ਨਾਲ ਨਾਲ 11 ਲੱਖ ਥਾਲੀਆਂ, ਲਗਭਗ 20 ਲੱਖ ਥੈਲੇ, 11 ਲੱਖ ਸਟੀਲ ਦੇ ਗਲਾਸ ਪੂਰੇ ਭਾਰਤ ਦੇ ਅੰਦਰੋਂ ਅਸੀਂ ਕਲੈਕਟ ਕਰਕੇ ਉਸ ਹਰਿਤ ਮਹਾਕੁੰਭ 'ਚ ਚੱਲ ਰਹੇ ਭੰਡਾਰੇ ਕਰਨ ਵਾਲਿਆਂ ਨੂੰ ਉਪਲਬਧ ਕਰਵਾਏ, ਤਾਂ ਜੋ ਉੱਥੇ ਡਿਸਪੋਜ਼ੇਬਲ ਦੀ ਵਰਤੋਂ ਨਾ ਹੋ ਪਾਏ ਜਾਂ ਘੱਟ ਤੋਂ ਘੱਟ ਹੋ ਪਾਏ। ਉਹਦੇ ਵਿੱਚ ਕਾਫੀ ਕਾਮਯਾਬੀ ਮਿਲੀ। ਉਸੇ ਅਭਿਆਨ ਨੂੰ ਅੱਗੇ ਵਧਾਉਂਦੇ ਹੋਏ ਜਿਸ ਪਰਪਸ ਦੇ ਲਈ ਪ੍ਰੈਸ ਕਾਨਫਰੰਸ ਕੀਤੀ, ਉਹਦਾ ਮਕਸਦ ਹੈ ਕਿ 26 ਫਰਵਰੀ ਨੂੰ ਸਾਡੇ ਪੂਰੇ ਹਿੰਦੁਸਤਾਨ ਦੇ ਅੰਦਰ ਮਹਾਪਰਵ ਸ਼ਿਵਰਾਤਰੀ ਦਾ ਪਰਵ ਮਨਾਇਆ ਜਾ ਰਿਹਾ ਹੈ। ਉਸ ਪਰਵ ਦੇ ਉੱਤੇ ਇੱਕ ਨਵੀਂ ਸ਼ੁਰੂਆਤ ਕੀਤੀ ਜਾਏ ਕਿ ਜਿੰਨੇ ਵੀ ਭੰਡਾਰੇ ਆਉਣ ਵਾਲੇ ਸਮੇਂ 'ਚ ਹੋਣ, ਉੱਥੇ ਡਿਸਪੋਜ਼ੇਬਲ ਦੀ ਵਰਤੋਂ ਨਾ ਕਰਕੇ ਸਟੀਲ ਦੀਆਂ ਥਾਲੀਆਂ, ਸਟੀਲ ਦੇ ਭਾਂਡੇ ਜਾਂ ਪੱਤਲਾਂ ਜਿਹੜੀਆਂ ਨੇ, ਪੱਤਿਆਂ ਦੀਆਂ ਪੱਤਲਾਂ, ਉਹਨਾਂ ਦੀ ਵਰਤੋਂ ਕੀਤੀ ਜਾਏ। ਇਹਦੇ ਨਾਲ ਨਾਲ ਇੱਕ ਹੋਰ ਗੁਜ਼ਾਰਿਸ਼ ਕਰਨ ਲਈ ਸਮਾਜਿਕ ਔਰ ਧਾਰਮਿਕ ਸੰਸਥਾਵਾਂ ਨੂੰ ਅੱਜ ਅਸੀਂ ਪ੍ਰੈਸ ਦੇ ਮਾਧਿਅਮ ਨਾਲ ਯਤਨ ਕੀਤਾ ਹੈ ਕਿ ਜਿੰਨੇ ਵੀ ਸਾਡੇ ਪੁਰਾਣੇ ਰੀਤੀ ਰਿਵਾਜ ਹੈ, ਉਹਨੂੰ ਵਾਪਸ ਲੈ ਕੇ ਆਵਾਂਗੇ ਤਾਂ ਸਾਡਾ ਜੀਵਨ ਬਚੇਗਾ। ਹਰ ਗਲੀ ਮੁਹੱਲੇ ਦੇ ਅੰਦਰ, ਹਰ ਧਾਰਮਿਕ ਸੰਸਥਾ ਦੇ ਅੰਦਰ, ਹਰ ਗੁਰਦੁਆਰੇ ਦੇ ਅੰਦਰ, ਹਰ ਮੰਦਿਰ ਦੇ ਅੰਦਰ ਇੱਕ ਜਿਹੜਾ ਬਰਤਨ ਬੈਂਕ ਹੁੰਦਾ ਸੀ, ਉਸ ਬਰਤਨ ਬੈਂਕ ਨੂੰ, ਯਾਨੀ ਕਿ ਭਾਂਡਿਆਂ ਨੂੰ, ਭਾਂਡਿਆਂ ਦੇ ਬੈਂਕ ਨੂੰ ਮੁੜ ਸੁਰਜੀਤ ਕੀਤਾ ਜਾਏ। ਜਿਸ ਨੂੰ ਵੀ ਆਪਣੇ ਘਰ ਦੇ ਅੰਦਰ ਚੰਗੇ ਜਾਂ ਮਾੜੇ ਕੰਮ ਦੇ ਲਈ ਭਾਂਡਿਆਂ ਦੀ ਲੋੜ ਪਏ, ਉਹ ਡਿਸਪੋਜ਼ੇਬਲ ਦੀ ਬਜਾਏ ਉੱਥੋਂ ਭਾਂਡੇ ਲੈ ਕੇ ਤੇ ਉਹਦੀ ਵਰਤੋਂ ਕਰੇ। ਅਸੀਂ ਅਖੀਰ ਦੇ ਵਿੱਚ ਪੂਰੇ ਮੀਡੀਆ ਦਾ, ਪੂਰੇ ਇਸ ਸ਼ਹਿਰ ਦੇ ਪਤਵੰਤਿਆਂ ਦਾ, ਜਿਨ੍ਹਾਂ ਦੇ ਵਿੱਚ ਮੈਡਮ ਗਰੋਵਰ ਜੀ, ਸਾਡੇ ਸਤਿਕਾਰਯੋਗ ਜੇਪੀ ਸ਼ੋਰ ਜੀ, ਸ਼੍ਰੀਮਾਨ ਸੁਨੀਲ ਜੀ ਚੋਪੜਾ ਜੀ ਔਰ ਸਾਡੇ ਅਵਤਾਰ ਸਿੰਘ ਭੁੱਲਾ ਜੀ, ਜਿਨ੍ਹਾਂ ਨੇ ਆਪਣੇ ਆਪਣੇ ਮੁਖ ਤੋਂ ਇਸ ਪੂਰੇ ਸ਼ਹਿਰ ਨੂੰ, ਅੰਮ੍ਰਿਤਸਰ ਸ਼ਹਿਰ ਨੂੰ ਸੰਦੇਸ਼ ਦਿੱਤਾ ਹੈ ਕਿ ਆਓ ਰਲ ਮਿਲ ਕੇ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਬਣਾਈਏ, ਗੁਰੂਆਂ ਦੀ ਧਰਤੀ ਨੂੰ ਨਰੋਇਆ ਬਣਾਈਏ, ਗੁਰੂਆਂ ਦੀ ਧਰਤੀ ਨੂੰ ਚਮਕਦਾ ਬਣਾਈਏ, ਸਾਰਿਆਂ ਦੇ ਲਈ ਰਹਿਣ ਦੇ ਲਈ ਅਨੁਕੂਲ ਬਣਾਈਏ। ਆਓ ਰਲ ਮਿਲ ਕੇ ਹੰਭਲਾ ਮਾਰੀਏ, ਯਤਨ ਕਰੀਏ। ਬਹੁਤ ਧੰਨਵਾਦ।
ਅੱਜ ਦਾ ਸਾਡਾ ਪ੍ਰੋਗਰਾਮ ਜਿਹੜਾ ਹੈਗਾ ਸੀ, ਮੁੱਖ ਤੌਰ ਤੇ ਸਾਡਾ ਫੋਕਸ ਸੀ ਕਿ ਜਿਹੜਾ ਸੋਲਿਡ ਵੇਸਟ ਹੈ, ਠੋਸ ਕੂੜਾ ਪ੍ਰਬੰਧਨ, ਉਹਦੇ ਉੱਤੇ ਕੇਂਦਰਿਤ ਕਰਨਾ ਸੀਗਾ। ਅਸੀਂ ਬੜਾ ਵੱਡਾ ਇੱਕ ਪਰਵ ਪੂਰੇ ਆਪਣੇ ਦੇਸ਼ ਦੇ ਵਿੱਚ ਮਨਾ ਕੇ ਹਟੇ ਆ, ਹਰਿਤ ਮਹਾਕੁੰਭ। ਤੇ ਹੁਣ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪਰਵ ਆ ਰਿਹਾ ਹੈ, ਹਰਿਤ ਮਹਾਸ਼ਿਵਰਾਤਰੀ। ਉਹਦੇ ਉਪਲਕਸ਼ ਦੇ ਵਿੱਚ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਰਫਤ ਸਾਰੇ ਹੀ ਜਿਹੜੇ ਸਾਡੇ ਉਹ ਗੁਰਦੁਆਰਿਆਂ ਦੇ ਚਾਹੇ ਪ੍ਰਬੰਧਕ, ਮੰਦਰਾਂ ਦੇ ਚਾਹੇ ਪ੍ਰਬੰਧਕ ਨੇ, ਚਾਹੇ ਆਮ ਜਨਤਾ ਹੈ, ਕਿ ਆਪਾਂ ਜਿਹੜਾ ਹੈ ਪੱਤਲਾਂ ਜਾਂ ਜਿਹੜੇ ਥਰਮੋਕੋਲ ਦੀ ਬਜਾਏ ਜਿਹੜੇ ਬਰਤਨ ਹੈ, ਉਹਨਾਂ ਨੂੰ ਜੇ ਵਰਤਾਂਗੇ ਤਾਂ ਮੈਂ ਸਮਝਦਾ ਵੀ ਅਸੀਂ ਸੋਲਿਡ ਵੇਸਟ ਨੂੰ ਜਿਹੜਾ ਹੈ ਉਹ ਬੜੇ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਉਹ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਰਹਾਂਗੇ। ਵੈਸੇ ਵੀ ਜਿਹੜੇ ਪੱਤਲ ਆ ਜਾਂ ਜਿਹੜੇ ਥਰਮੋਕੋਲ ਵਗੈਰਾ ਹੁੰਦੇ ਆ, ਇਹਦੇ ਵਿੱਚ ਮਾਈਕਰੋ ਜਿਹੜੇ ਪਲਾਸਟਿਕਸ ਜਿਹੜੇ ਉਹ ਸਾਡੇ ਅੰਦਰ ਜਾਂਦੇ ਆ, ਜਿਹੜੇ ਬੜੇ ਵੱਡੀਆਂ ਘਾਤਕ ਬਿਮਾਰੀਆਂ ਦਾ ਜਿਹੜਾ ਆ ਉਹ ਕਾਰਨ ਬਣਦੇ ਆ। ਸੋ ਮੈਂ ਤੁਹਾਡੇ ਚੈਨਲ ਦੀ ਮਾਰਫਤ ਫਿਰ ਇਹ ਸੱਦਾ ਦੇਣਾ ਕਿ ਸਾਡਾ ਜਿਹੜਾ ਅੱਜ ਤੁਹਾਨੂੰ ਬੁਲਾਉਣ ਦਾ ਮੁੱਖ ਵਿਸ਼ਾ ਸੀ ਕਿ ਵੱਧ ਤੋਂ ਵੱਧ ਇਸ ਚੀਜ਼ ਤੇ ਕੰਟਰੋਲ ਕੀਤਾ ਜਾਵੇ ਕਿ ਜਿਹੜਾ ਸੋਲਿਡ ਵੇਸਟ ਆ, ਉਹਨੂੰ ਕਿਵੇਂ ਅਸੀਂ ਘਟਾਉਣਾ। ਤੇ ਮੈਂ ਸਮਝਦਾ ਕਿ ਉਹਦੇ ਵਾਸਤੇ ਬਰਤਨ ਬੈਂਕ ਆ ਜਿਹੜਾ, ਜੇ ਅਸੀਂ ਉਹਦੀ ਸ਼ੁਰੂਆਤ ਕਰੀਏ, ਕੁਝ ਲੋਕ 4-400, 5-500 ਬਰਤਨ ਦੇਣ, ਤਾਂ ਕਿ ਜਿਹੜਾ ਉਹ ਇਹੋ ਜਿਹੇ ਜਿਹੜੇ ਪ੍ਰਬੰਧ ਹੁੰਦੇ ਨੇ, ਚਾਹੇ ਉਹ ਅਖੰਡ ਪਾਠ ਸਾਹਿਬ ਦੇ ਭੋਗ ਹੋਣਗੇ ਕਿ ਨਗਰ ਕੀਰਤਨ ਹੋਣ ਜਾਂ ਜਗਰਾਤੇ ਵਗੈਰਾ ਹੋਣ, ਉਹਦੇ ਵਿੱਚ ਜੇ ਹੋਣਗੇ ਤੇ ਸਾਡੇ ਕੋਲੇ ਅਵਤਾਰ ਸਿੰਘ ਜੀ ਘੁੱਲਾ ਜੀ ਦੀ ਟੀਮ ਹੈ, ਜਿਹਦੇ ਵਿੱਚ ਪੀਐਨ ਸ਼ਰਮਾ ਜੀ, ਅਸੀਂ ਸਾਰੇ ਰਲ ਮਿਲ ਕੇ ਬੜੇ ਵੱਡੇ ਪੱਧਰ ਤੇ ਪਹਿਲਾਂ ਹੀ ਕੰਮ ਕਰਨੇ। ਮੈਂ ਸਮਝਦਾ ਵੀ ਜੇ ਸਮਾਜ ਨੂੰ ਸਹੀ ਸੇਧ ਦੇਣੀ ਸ਼ੁਰੂ ਕਰੀਏ ਤੇ ਸਮਾਜ ਉਸ ਗੱਲ ਨੂੰ ਅਡਾਪਟ ਕਰਦਾ ਹੈ। ਸੋ ਬਰਤਨ ਬੈਂਕ ਬਣਾਈਏ ਤਾਂ ਕਿ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦੇ ਉੱਤੇ ਕੰਟਰੋਲ ਕੀਤਾ ਜਾਵੇ। ਧੰਨਵਾਦ ਜੀ।
ਕਿਹਾ ਜਾ ਸਕਦਾ ਕਿ ਹੈਲਥ ਦੇ ਨਾਲ ਨਾਲ ਸਾਫ਼ ਸਫਾਈ ਨੂੰ ਵੀ ਬੜੀ ਰਾਹਤ ਮਿਲੇਗੀ ਪਲਾਸਟਿਕ ਦੇ ਇਹੋ ਜਿਹੇ ਬਰਤਨ ਬੰਦ ਹੋਣ ਨਾਲ, ਡਿਸਪੋਜ਼ੇਬਲ ਦੇ ਨਾਲ?
ਬਿਲਕੁਲ ਜੀ, ਜੇ ਦੇਖੋ ਤੁਸੀਂ, ਜਦੋਂ ਜੇ ਅਸੀਂ ਬਰਤਨ ਵਰਤਣਾ ਸ਼ੁਰੂ ਕਰ ਦਾਂਗੇ ਤੇ ਸੋਲਿਡ ਵੇਸਟ ਵੈਸੇ ਹੀ ਪੈਦਾ ਨਹੀਂ ਹੋਊਗਾ ਤੇ ਸਾਫ਼ ਸਫਾਈ ਦੀ ਜ਼ਰੂਰਤ ਬਹੁਤ ਮਿਨੀਮਾਈਜ਼ ਹੋ ਜਾਊਗੀ, ਘੱਟ ਹੋ ਜਾਊਗੀ। ਜਿਹੜਾ ਆਮ ਕਰਕੇ ਨਗਰ ਕੀਰਤਨ ਤੋਂ ਬਾਅਦ ਜਾਂ ਜਗਰਾਤਿਆਂ ਤੋਂ ਬਾਅਦ ਸੜਕਾਂ ਦੇ ਉੱਤੇ ਅਸੀਂ ਆਮ ਦੇਖਣ ਨੂੰ ਮਿਲਦੇ ਹਾਂ, ਨੈਪਕਿਨਸ ਵਗੈਰਾ ਜਾਂ ਦੂਜੇ ਤੀਜੇ ਆ, ਉਹ ਸਿਰਫ ਛੋਟੇ ਲੈਵਲ ਤੇ ਸਾਨੂੰ ਇਕੱਠੇ ਕਰਨੇ ਪੈਣਗੇ ਤੇ ਵੱਡੇ ਲੈਵਲ ਤੇ ਪ੍ਰਬੰਧਨ ਆਪਣੇ ਆਪ ਹੀ ਹੋ ਜਾਊਗਾ ਜੇ ਅਸੀਂ ਬਰਤਨ ਬੈਂਕ ਨੂੰ ਵਰਤਣਾ ਸ਼ੁਰੂ ਕਰ ਦਿਆਂਗੇ। ਧੰਨਵਾਦ ਜੀ।